ਸੋ ਮਾਨ ਸਰਕਾਰ ਦੇ ਇੱਕ ਹੋਰ ਮੰਤਰੀ ਦੀਆਂ ਮੁਸ਼ਕਿਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਮਾਨ ਸਰਕਾਰ ਦਾ ਇੱਕ ਹੋਰ ਮੰਤਰੀ ਇੱਕ ਨਵਾਂ ਕਾਰਾ ਕਰ ਬੈਠਾ, ਜਿਸ ਨੂੰ ਲੈ ਕੇ Sexual Harassment ਤੇ ਫੌਜਦਾਰੀ ਸਾਜ਼ਿਸ਼ ਦਾ ਇੱਕ ਮਾਮਲਾ ਮਾਨ ਸਰਕਾਰ ਦੇ ਮੰਤਰੀ ਤੇ ਦਰਜ ਕੀਤਾ ਗਿਆ ਹੈ। Point of Punjab ਤੁਸੀਂ ਦੇਖ ਰਹੇ ਹੋ ਤੇ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਖਬਰ ਹੈ ਕਿ ਮਾਨ ਸਰਕਾਰ ਦਾ ਇੱਕ ਮੰਤਰੀ ਵਿਵਾਦਾਂ ਦੇ ਵਿੱਚ ਘਿਰ ਗਿਆ ਹੈ ਔਰ ਇਹ ਮਾਨ ਸਰਕਾਰ ਦਾ ਉਹ ਮੰਤਰੀ ਹੈ ਜਿਹਦੇ ਹਵਾਲੇ ਦਿੱਲੀ ਦੇ ਸਿਹਤ ਮਾਡਲ ਦੀ, ਸਿਹਤ ਕ੍ਰਾਂਤੀ ਦੀ ਗੱਲ ਕਰੀਏ ਤੇ ਉਹਦੀ ਕਮਾਨ ਇਸ ਮੰਤਰੀ ਦੇ ਹੱਥ ਵਿੱਚ ਹੈ। ਗੱਲ ਕਰ ਰਹੇ ਹਾਂ ਡਾਕਟਰ ਬਲਬੀਰ ਸਿੰਘ ਦੀ। ਡਾਕਟਰ ਬਲਬੀਰ ਸਿੰਘ ਜਿਹੜੇ ਨੇ ਮਾਨ ਸਰਕਾਰ 'ਚ ਸਿਹਤ ਮੰਤਰੀ ਨੇ ਤੇ ਉਹਨਾਂ ਤੇ Sexual Harassment ਦਾ ਨੋਟਿਸ ਜ਼ਿਲ੍ਹਾ ਅਦਾਲਤ ਪਟਿਆਲਾ ਵੱਲੋਂ ਜਾਰੀ ਕੀਤਾ ਗਿਆ ਹੈ। ਇੱਕ ਅਹਿਮ ਜਾਣਕਾਰੀ ਜੋ ਇਸ ਵੇਲੇ ਮਿਲ ਪਾ ਰਹੀ ਹੈ ਕਿ ਜ਼ਿਲ੍ਹਾ ਅਦਾਲਤ ਨੇ ਡਾਕਟਰ ਬਲਬੀਰ ਸਿੰਘ ਸਮੇਤ ਹੋਰ ਕਈ ਲੋਕਾਂ ਨੂੰ ਇਹ ਨੋਟਿਸ ਜਾਰੀ ਕੀਤਾ, ਜਿਸ ਵਿੱਚ Sexual Harassment ਤੇ ਫੌਜਦਾਰੀ ਸਾਜ਼ਿਸ਼ ਦੇ ਮਾਮਲੇ 'ਚ ਸਬੂਤਾਂ ਸਮੇਤ ਕੇਸ ਦਾਇਰ ਕੀਤਾ ਗਿਆ ਹੈ। ਤੁਹਾਨੂੰ ਯਾਦ ਹੋਏਗਾ, ਕੁਝ ਦਿਨ ਪਹਿਲਾਂ ਆਮ ਆਦਮੀ ਪਾਰਟੀ ਦੀ ਪਟਿਆਲਾ ਜ਼ਿਲ੍ਹੇ ਦੀ ਪ੍ਰਧਾਨ ਸ਼ਵੇਤਾ ਜਿੰਦਲ ਨੂੰ ਹਟਾਇਆ ਗਿਆ ਸੀ ਔਰ ਇਹ ਇਲਜ਼ਾਮ ਸ਼ਵੇਤਾ ਜਿੰਦਲ ਵੱਲੋਂ ਹੀ ਲਾਏ ਗਏ ਸਨ। ਸੋ ਕੁਝ ਦਿਨ ਪਹਿਲਾਂ ਪਾਰਟੀ ਦੇ ਸ਼ਵੇਤਾ ਜਿੰਦਲ ਨੂੰ ਪਾਰਟੀ ਦੇ ਅਹੁਦਿਆਂ ਤੋਂ ਸਸਪੈਂਡ ਕੀਤਾ ਸੀ, ਪਰ ਹੁਣ ਜੋ ਜਾਣਕਾਰੀ ਮਿਲ ਪਾ ਰਹੀ ਹੈ ਕਿ ਆਮ ਆਦਮੀ ਪਾਰਟੀ ਦੀ ਸਾਬਕਾ ਜ਼ਿਲ੍ਹਾ ਮਹਿਲਾ ਪ੍ਰਧਾਨ ਸ਼ਵੇਤਾ ਜਿੰਦਲ ਨੇ ਹੀ ਇਹ ਇਲਜ਼ਾਮ ਡਾਕਟਰ ਬਲਵੀਰ ਸਿੰਘ ਤੇ ਲਾਏ ਨੇ ਔਰ ਹੁਣ ਜ਼ਿਲ੍ਹਾ ਅਦਾਲਤ ਨੇ ਇੱਕ ਨੋਟਿਸ ਜਾਰੀ ਕਰ ਦਿੱਤਾ ਹੈ ਕਿ Sexual Harassment ਤੇ ਫੌਜਦਾਰੀ ਸਾਜ਼ਿਸ਼ ਦੇ ਮਾਮਲੇ ਜਿਹੜੇ ਨੇ ਉਹਦੇ ਕੁਝ ਸਬੂਤ ਕੋਰਟ 'ਚ ਪੇਸ਼ ਕੀਤੇ ਗਏ ਸੀ, ਜਿਨ੍ਹਾਂ ਸਬੂਤਾਂ ਦੇ ਆਧਾਰ ਤੇ ਇਹ ਕੇਸ ਦਾਇਰ ਕਰਨ ਦਾ ਨੋਟਿਸ ਜਾਰੀ ਹੋਇਆ। ਸੋ ਕਿਤੇ ਨਾ ਕਿਤੇ ਮਾਨ ਸਰਕਾਰ ਦੀਆਂ ਮੁਸ਼ਕਿਲਾਂ ਹੋਰ ਵਧਦੀਆਂ ਨਜ਼ਰ ਆ ਰਹੀਆਂ ਨੇ, ਜਾਂ ਇਹ ਕਹਿ ਲਈਏ ਕਿ ਲਗਾਤਾਰ ਇੱਕ ਤੋਂ ਬਾਅਦ ਇੱਕ ਇਸ ਸਰਕਾਰ ਦੇ ਮੰਤਰੀ ਵਿਧਾਇਕ ਰੋਜ਼ ਨਵੀਆਂ ਚਰਚਾਵਾਂ ਦੇ ਵਿੱਚ ਫਸ ਜਾਂਦੇ ਨੇ। ਇਹ ਤਾਜ਼ਾ ਮਾਮਲਾ ਡਾਕਟਰ ਬਲਬੀਰ ਸਿੰਘ ਦਾ। ਇਸ ਤੋਂ ਪਹਿਲਾਂ ਪਠਾਨ ਮਾਜਰਾ ਅਜੇ ਫਰਾਰ ਚੱਲ ਰਹੇ ਨੇ। ਕੁਝ ਦਿਨ ਪਹਿਲਾਂ ਜਿਹੜੇ ਕਿ ਖਡੂਰ ਸਾਹਿਬ ਤੋਂ ਐਮਐਲਏ ਨੇ ਮਨਜਿੰਦਰ ਸਿੰਘ ਲਾਲਪੁਰਾ, ਉਹਨਾਂ ਨੂੰ ਵੀ ਇੱਕ ਪੁਰਾਣੇ ਮਾਮਲੇ ਦੇ ਵਿੱਚ ਸਜ਼ਾ ਹੋਈ ਹੈ ਤੇ ਉੱਥੇ ਵੀ ਜ਼ਿਮਨੀ ਚੋਣ ਦੀਆਂ ਚਰਚਾਵਾਂ ਜਾਂ ਕਹਿ ਲਈਏ ਕਿ ਤਿਆਰੀਆਂ ਪੂਰੇ ਜ਼ੋਰਾਂ ਤੇ ਨੇ। ਔਰ ਉਸ ਤੋਂ ਪਹਿਲਾਂ ਜਲੰਧਰ ਤੋਂ ਵਿਧਾਇਕ, ਜਲੰਧਰ ਸੈਂਟਰਲ ਤੋਂ ਵਿਧਾਇਕ ਰਮਨ ਅਰੋੜਾ, ਉਹ ਵੀ ਹੁਣੇ-ਹੁਣੇ ਜ਼ਮਾਨਤ ਤੇ ਬਾਹਰ ਜ਼ਰੂਰ ਆਏ ਨੇ, ਪਰ ਮਾਮਲੇ ਇਸ ਤਰ੍ਹਾਂ ਦੇ ਕਈ ਮੰਤਰੀ ਤੇ ਵਿਧਾਇਕਾਂ ਦੇ ਲਗਾਤਾਰ ਗੰਭੀਰ ਹੁੰਦੇ ਜਾ ਰਹੇ ਨੇ। ਔਰ ਇਸੇ ਵਿਚਕਾਰ ਡਾਕਟਰ ਬਲਬੀਰ ਸਿੰਘ ਨੇ ਆਪਣੀ ਇਸ ਸਰਕਾਰ ਦੀਆਂ ਮੁਸ਼ਕਲਾਂ ਵਧਾਉਣ ਦਾ ਕੰਮ ਹੋਰ ਕਰ ਦਿੱਤਾ ਹੈ, ਜਿਸ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਵੱਡੇ ਸਵਾਲ ਮਾਨ ਸਰਕਾਰ ਦੇ, ਆਪ ਸਰਕਾਰ ਦੇ ਇਹਨਾਂ ਚਿਹਰਿਆਂ ਤੇ, ਇਹਨਾਂ ਅਹੁਦੇਦਾਰਾਂ ਤੇ ਜਾਂ ਕਹਿ ਲਈਏ ਕਿ ਸਰਕਾਰ ਦੇ ਹਿੱਸੇਦਾਰਾਂ ਤੇ ਵਿਵਾਦ ਵੱਧਦਾ ਜਾ ਰਿਹਾ ਹੈ। ਸੋ ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਡਾਕਟਰ ਬਲਵੀਰ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆਉਣਗੀਆਂ। ਹਾਲਾਂਕਿ ਇਸ ਤੋਂ ਪਹਿਲਾਂ ਵੀ ਇੱਕ ਮਾਮਲੇ ਦੇ ਵਿੱਚ ਹੋਰ ਡਾਕਟਰ ਬਲਬੀਰ ਸਿੰਘ ਤੇ ਆਰੋਪ ਤੈਅ ਕੀਤੇ ਗਏ ਸੀ। ਨਵਾਂ ਸ਼ਹਿਰ ਤੋਂ ਇੱਕ ਜਿਹੜਾ ਮਾਮਲਾ ਸਾਹਮਣੇ ਆਇਆ ਸੀ, ਕੋਈ ਸ਼ਾਇਦ ਪਰਿਵਾਰਕ ਕੁਝ ਡਿਸਪਿਊਟ ਸੀਗਾ, ਜਿਸ ਨੂੰ ਲੈ ਕੇ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਚਰਚਾਵਾਂ ਆਈਆਂ ਸੀ ਔਰ ਇੱਕ ਹੋਰ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਹੁਣ ਵੱਡਾ ਸਵਾਲ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਡਾਕਟਰ ਬਲਬੀਰ ਨੂੰ ਆਪਣੀ ਕੈਬਨਿਟ ਤੋਂ ਹੁਣ ਬਾਹਰ ਕਰਨਗੇ ਜਾਂ ਕਹਿ ਸਕਨੇ ਹਾਂ ਕਿ ਇੱਕ ਵੱਡਾ ਟੈਗ ਡਾਕਟਰ ਬਲਬੀਰ ਤੇ ਲੱਗ ਜਾਂਦਾ ਹੈ ਦਿੱਲੀ ਦਾ ਖਾਸਮ ਖਾਸ ਹੋਣ ਦਾ, ਤੇ ਕੀ ਇਹ ਮੰਨਿਆ ਜਾਏ ਕਿ ਹੁਣ ਦਿੱਲੀ ਵਾਲੇ ਜਿਹੜੇ ਕਿ ਸਿਹਤ ਕ੍ਰਾਂਤੀ ਡਾਕਟਰ ਬਲਬੀਰ ਤੋਂ ਆਪਣੀ ਵਾਲੀ ਪੰਜਾਬ 'ਚ ਚਲਵਾ ਰਹੇ ਨੇ, ਉਹ ਡਾਕਟਰ ਬਲਬੀਰ ਨੂੰ ਬਚਾ ਲੈਣਗੇ? ਇਹ ਆਪਣੇ ਆਪ 'ਚ ਵੱਡਾ ਸਵਾਲ ਹੈ।